ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ Nanak ਥਿਰ ਨਹੀਂ ਕੋਏ।
ਚਿੰਤਾ ਤਾਂ ਕੀ ਕੀਜੀਐ, ਤਾਂ ਲਫ਼ਜ਼ ਤਾਂ ਹੈ।
ਅੱਛਾ ਜੀ।
ਉਸ ਗੱਲ ਦੀ ਚਿੰਤਾ ਕਰਨੀ ਚਾਹੀਦੀ ਹੈ। ਤਾਂ ਤਾਂ ਕੰਡੀਸ਼ਨ ਹੁੰਦੀ ਹੈ ਤਾਂ।
ਅੱਛਾ ਜੀ।
ਤਾਂ ਕਿਸ ਗੱਲ ਦੀ, ਉਸ ਗੱਲ ਦੀ ਕਰਨੀ ਚਾਹੀਦੀ ਹੈ ਚਿੰਤਾ ਜਿਹੜੀ ਅਣਹੋਣੀ ਹੋਵੇ।
ਹੂੰ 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 ਹੂੰ
ਅਣਹੋਣੀ ਕੀ ਹੈ?
ਹੂੰ
ਜਿਹੜੀ ਹੋਣੀ ਨਹੀਂ ਸੀ ਚਾਹੀਦੀ ਉਹ ਅਣਹੋਣੀ ਹੈ।
ਹੂੰ
ਜੋ ਹੁਕਮ ਹੈ ਨਾਲ ਹੋ ਰਿਹਾ ਉਹ ਤਾਂ ਹੋਣੀ ਹੈ।
ਹੂੰ
ਜਿਹੜਾ ਜਨਮ ਤਾਂ ਮੰਨ
ਹੂੰ ਜਨਮ ਤਾਂ ਮਰਨ, ਹਾਂਜੀ।
ਜੰਮਿਆ ਹੋਇਆ ਮਰਨਾ ਹੀ ਮਰਨਾ, ਅਣਹੋਣੀ ਦੀ ਗੱਲ ਹੈ।
ਹੂੰ ਹੂੰ
ਇਹ ਤਾਂ ਮਾਇਆ ਦਾ ਸਰੀਰ ਹੈ, ਜਾਣਾ ਹੀ ਜਾਣਾ।
ਹੂੰ
ਅਣਹੋਣੀ ਕੀ ਹੈ?
ਹੂੰ
ਅਣਹੋਣੀ ਉਹ ਹੈ ਜਿਹੜੀ ਅਸੀਂ ਸੋਚਦੇ ਹਾਂ, ਉਹ ਅਣਹੋਣੀ ਕਰ ਦਿੰਦੀ ਹੈ।
ਹੂੰ
ਸਾਡੀ ਸੋਚ ਨਾਲ ਅਣਹੋਣੀ ਹੋ ਜਾਊਗੀ, ਪਰਮੇਸ਼ਰ ਦੇ ਹੁਕਮ ਨਾਲ ਕੁਝ ਵੀ ਅਣਹੋਣਾ ਨਹੀਂ ਹੋ ਸਕਦਾ।
ਹੂੰ ਹੂੰ
ਜੇ ਹੋਣੀ ਹੈ ਤਾਂ ਅਣਹੋਣੀ ਵੀ ਹੈ।
ਹੂੰ
ਸਾਡਾ ਯਤਨ ਅਣਹੋਣੀ ਦਾ ਕਾਰਨ,
ਹੂੰ
ਸਾਡੀ ਕਲਪਨਾ ਹੀ ਸਾਡਾ ਕਾਲ ਹੈ, ਸਾਡੀ ਕਲਪਨਾ ਵਿੱਚ ਸਾਡਾ ਕਾਲ ਹੈ, ਸਾਡੀ ਕਲਪਨਾ ਹੀ ਅਣਹੋਣੀ ਹੈ,
ਹੂੰ
ਨਹੀਂ ਤਾਂ ਹੋਣੀ ਹੈ। ਜੋ ਪਰਮੇਸ਼ਰ ਕਰ ਰਿਹਾ ਉਹ ਅਣਹੋਣੀ ਨਹੀਂ ਹੈ।
ਹੂੰ
ਚਿੰਤਾ ਉਸ ਗੱਲ ਦੀ ਕਰਨੀ ਚਾਹੀਦੀ ਹੈ ਜਿਹੜੀ ਅਣਹੋਣੀ ਹੋਵੇ। ਇਹਦਾ ਮਤਲਬ ਅਣਹੋਣਾ ਕੁਝ ਹੈ ਜਿਹਦੀ ਚਿੰਤਾ।
ਹੂੰ
ਅਸੀਂ ਹੋਣੀ ਦੀ ਚਿੰਤਾ ਕਰਦੇ ਹਾਂ, ਅਣਹੋਣੀ ਦੀ ਚਿੰਤਾ ਨਹੀਂ ਕਰਦੇ।
ਹੂੰ
ਚਿੰਤਾ ਅਣਹੋਣੀ ਦੀ ਕਰਨੀ ਸੀ ਅਸੀਂ।
ਹੂੰ
ਅਣਹੋਣੀ ਉਹ ਹੁੰਦੀ ਹੈ ਜਿਹੜਾ ਹੁਣ ਕੋਈ ਡਰਾਈਵਰ ਚੰਗਾ ਭਲਾ ਲਈ ਜਾਂਦਾ ਹੈ,
ਹੂੰ
ਬਰਾਬਰ ਬੈਠਾ ਉਹਦਾ ਸਟੀਅਰਿੰਗ ਖਿੱਚ ਕੇ ਖੜ ਚ ਗੱਡੀ ਸੜ ਦੇਵੇ, ਅਣਹੋਣੀ ਹੋ ਗਈ। ਉਹਨੇ ਬਰਾਬਰ ਵਾਲੇ ਨੂੰ ਕਰਤੀ ਅਣਹੋਣੀ,
ਹੂੰ
ਚੰਗਾ ਭਲਾ ਲਈ ਜਾਂਦਾ ਸੀ।
ਹਾਂਜੀ।
ਜਿਵੇਂ ਜੋ ਚੱਲ ਰਿਹਾ ਸੰਸਾਰ ਪਰਮੇਸ਼ਰ ਦੀ ਰਜ਼ਾ ਚੱਲ ਰਿਹਾ, ਜਿਹੜੀ ਸਾਡੀ ਆਪਣੀ ਮਰਜ਼ੀ ਹੈ ਉਹ ਅਣਹੋਣੀ ਕਰ ਰਹੀ ਹੈ, ਉਹ ਬਦਲ ਪਾ ਰਹੀ ਹੈ ਜਗ੍ਹਾ ਜਗ੍ਹਾ ਤੇ, ਅੜਕੇ ਅੜਾ ਰਹੀ ਹੈ।
ਹੂੰ
ਇਹਦੀ ਚਿੰਤਾ ਕਰੋ, ਅਣਹੋਣੀ ਨਾ ਹੋ ਜਾਵੇ, ਕਲਪਨਾ ਨਾ ਕਰੀਏ ਤੇ ਛੱਡ ਦਈਏ।
ਹੂੰ ਹੂੰ
ਅਣਹੋਣੀ ਹੋ ਜਾਣੀ ਹੈ ਜੇ ਸਾਡੀ ਆਪਣੀ ਮਰਜ਼ੀ ਹੈ ਨਾ, ਜਿਹੜੀ ਆਪਣੀ ਮਰਜ਼ੀ
ਹੂੰ
ਕਿ ਪਰਮੇਸ਼ਰ ਦੀ ਮਰਜ਼ੀ ਦੀ ਖਿਲਾਫਤ ਨਾ ਰਹੇ ਤਾਂ ਅਣਹੋਣੀ ਹੋ ਜਾਣੀ ਹੈ।
ਹੂੰ
84 ਲੱਖ ਪੌੜੀ ਚੜ੍ਹ ਗਿਆ ਵੀ ਚੜ੍ਹ ਜਾਣਾ। 84 ਲੱਖ ਪੌੜੀ ਚੜ੍ਹਿਆ ਅਸੀਂ ਉਹਦੀ ਉਂਗਲ ਫੜ ਕੇ।
ਹੂੰ ਹੂੰ
84 ਲੱਖ ਇੱਥੇ ਤੱਕ ਆਏ ਉਹਦੀ ਉਂਗਲ ਫੜ ਕੇ ਉਹਦੇ ਭਾਣੇ 'ਚ ਰਹਿ ਕੇ।
ਹੂੰ
ਜੇ ਭਾਣੇ ਦਾ ਲੜ ਛੱਡਦਾ ਅਣਹੋਣੀ ਹੋ ਜਾਣੀ ਹੈ।
ਹੂੰ
ਉਹ ਚਿੰਤਾ ਇਹ ਨਹੀਂ ਕਰੋ ਕਿ ਲੜ ਨਾ ਛੁੱਟ ਜਾਏ ਉਹਦਾ।
ਹੂੰ
ਜੇ ਜਾਣਾ ਲੜ ਛੱਡਣਾ ਪੀਂਢੀ ਪਾਈ ਗੰਢ, ਉਹ ਗੰਢ ਪੀਂਢੀ ਪਾ ਕੇ ਰੱਖੋ, ਅਣਹੋਣੀ ਨਾ ਹੋ ਜਵੇ, ਉਹਦੀ ਚਿੰਤਾ ਕਰੋ।
ਹੂੰ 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 ਹੂੰ
ਆਹ ਤਾਂ ਸੰਸਾਰ ਦਾ ਮਾਰਗ ਹੈ, ਸਰੀਰ ਲੈਣਾ ਔਰ ਸਰੀਰ ਛੱਡ ਦੇਣਾ, ਇਹਦੀ ਚਿੰਤਾ ਨਹੀਂ ਕਰੀਦੀ।
ਹੂੰ ਹੂੰ
ਚਿੰਤਾ ਇਹ ਨਹੀਂ ਕਰੋ ਕਿ ਦੁਬਾਰਾ ਜਨਮ ਨਾ ਹੋ ਜਾਏ।
ਹੂੰ
ਦੁਬਾਰਾ ਜੇ ਜਨਮ ਹੋ ਗਿਆ ਅਣਹੋਣੀ ਹੈ, ਉਹ ਸਾਡੀ ਗਲਤੀ ਨਾ ਹੋਣਾ।
ਹੂੰ
ਦੁਬਾਰਾ ਜਨਮ ਸਾਡੀ ਗਲਤੀ ਨਾ ਹੋਣਾ, ਅਣਹੋਣੀ ਹੋ ਜਾਣੀ ਹੈ ਉਹ।
ਠੀਕ ਹੈ ਜੀ।
ਜੇ ਰਜਾ ਚ ਭਾਣਾ ਸਾਨੂੰ ਮਿੱਠਾ ਨਾ ਲੱਗਿਆ, ਅਣਹੋਣੀ ਹੋ ਜਾਣੀ ਹੈ।
ਹੂੰ
ਇਹਦੀ ਚਿੰਤਾ ਕਰੋ, ਭਾਣਾ ਮਿੱਠਾ ਲੱਗਣਾ ਚਾਹੀਦਾ।
ਠੀਕ ਹੈ ਜੀ।
ਜੇ ਭਾਣਾ ਮਿੱਠਾ ਨਾ ਲੱਗਿਆ, ਸੱਚ ਕੌੜਾ ਲੱਗ ਗਿਆ, ਅਣਹੋਣੀ ਹੋ ਜਾਣੀ ਹੈ।
ਹੂੰ
ਆਹ ਗੱਲ ਹੈ ਇਹਦੇ ਬਹੁਤ
ਬਹੁਤ, ਹਾਂਜੀ, ਗੰਭੀਰਤਾ ਨਾਲ ਨਹੀਂ ਤਾਂ ਹੁਣ।
ਹਾਂ, ਬਹੁਤ ਖਤਰਨਾਕ ਗੱਲ ਹੈ, ਬਹੁਤ ਬਰੀਕ ਗੱਲ ਹੈ
ਹਾਂਜੀ।
ਇਹ ਕਿ ਚਿੰਤਾ ਕੱਲ ਨੂੰ ਕਿਹਾ, ਚਿੰਤਾ ਤਾ ਕੀ ਕੀਜੀਐ ਜੇ ਅਣਹੋਣੀ ਹੋਏ।
ਹੂੰ ਠੀਕ ਹੈ ਜੀ। ਜੋ ਉਪਜਿਓ।
ਆਗਮ ਮਾਰਗ ਤਾਂ ਹੈ, ਉਹ ਠੀਕ ਹੈ, ਅਣਹੋਣੀ ਦੀ ਚਿੰਤਾ ਕਰੋ।
ਹੂੰ ਹੂੰ ਠੀਕ ਹੈ ਜੀ।
ਬੱਚਾ ਉਂਗਲ ਛਡਾ ਕੇ ਭੱਜ ਕੇ ਐਕਸੀਡੈਂਟ ਕਰ ਲਵੇ,
ਹੂੰ ਹੂੰ
ਅਣਹੋਣੀ ਹੋ ਜੂ।
ਹੂੰ
ਜਿਹੜਾ ਲਈ ਜਾਂਦਾ ਉਹਨੂੰ ਬਾਂਹ ਫੜੀ, ਉਹ ਤਾਂ ਲਈ ਜਾਂਦਾ ਉਹਨੂੰ ਬਚਾ ਕੇ।
ਹੂੰ
ਜੇ ਉਂਗਲ ਛਡਾ ਕੇ ਭੱਜ ਕੇ ਜਾ ਕੇ ਥੱਲੇ ਆ ਕੇ ਜਿਹਦੇ ਅਣਹੋਣੀ ਹੋ ਜਾਣੀ ਹੈ।
ਹੂੰ
ਅਣਹੋਣੀ ਬੱਚੇ ਦੀ ਗਲਤੀ ਨਾਲ ਹੋਣੀ ਹੈ, ਬੰਦੀ ਗਲਤੀ ਨਾਲ ਹੋਣੀ ਹੋਣੀ ਹੈ, ਪਰਮੇਸ਼ਰ ਤੋਂ ਅਣਹੋਣੀ ਨਹੀਂ ਹੋ ਸਕਦੀ ਕੁਛ।
ਹੂੰ ਹੂੰ ਠੀਕ ਹੈ।
ਪਰ ਅਸੀਂ ਤਾਂ ਕਹਿੰਦੇ ਰੱਬ ਨੇ ਕਹਿਰ ਕਰਤਾ।
ਹਾਂਜੀ।
ਲੋਕ ਉਹਦੀ ਰਜ਼ਾ ਨੂੰ ਅਣਹੋਣੀ ਮੰਨਦੇ ਨੇ।
ਹਾਂ ਹਾਂ।